ਇੱਕ ਵਾਰ ਇੱਕ ਸ਼ੇਰ ਲੂੰਬੜੀ ਨੂੰ ਜ਼ਿੰਮੇਵਾਰੀ ਦਿੰਦਾ ਕਿ ਅੱਜ ਤੂੰ ਮੇਰੇ ਲਈ ਸ਼ਿਕਾਰ ਲੱਭ ਕੇ ਲੈ ਕੇ ਆਉਂਗੀ ਤੇ ਜੇ ਤੂੰ ਮੇਰੇ ਲਈ ਸ਼ਿਕਾਰ ਨਾ ਲੈ ਕੇ ਆਈ ਤਾਂ ਮੈਂ ਤੈਨੂੰ ਖਾ ਜਾਣਾ। ਉਹ ਲੂੰਬੜੀ ਨੂੰ ਤੁਰਿਆਂ ਜਾਂਦਿਆਂ ਰਾਸਤੇ ਵਿੱਚ ਇੱਕ ਗਧਾ ਮਿਲਦਾ। ਉਹ ਵੀ ਮਨ 'ਚ ਸੋਚਦੀ ਆ, ਚੱਲ ਸੌਖਾ ਸਰ ਗਿਆ। ਉਸ ਗਧੇ ਨੂੰ ਕਹਿੰਦੀ, ਤੂੰ ਇੱਥੇ ਕੀ ਕਰਦਾ ਆ? ਕਹਿੰਦੀ, ਜੰਗਲ ਦਾ ਰਾਜਾ ਸ਼ੇਰ ਤੈਨੂੰ ਲੱਭਦਾ ਫਿਰਦਾ ਆ। ਉਹ ਕਹਿੰਦਾ ਤੂੰ ਸਿਆਣਾ ਬਹੁਤ ਆ ਤੇ ਅਗਲਾ ਰਾਜਾ ਤੈਨੂੰ ਬਣਾਉਣਾ। ਗਧੇ ਨੇ ਵੀ ਕੁਛ ਸੋਚਿਆ ਨਹੀਂ, ਵਿਚਾਰਿਆ ਨਹੀਂ, ਉਹ ਵੀ ਤੁਰ ਪਿਆ। ਜਦ ਉੱਥੇ ਸ਼ੇਰ ਕੋਲ ਗਿਆ, ਸ਼ੇਰ ਭੁੱਖਾ ਸੀ, ਉਹਨੇ ਇੱਕਦਮ ਹਮਲਾ ਕੀਤਾ ਤਾਂ ਉਸ ਗਧੇ ਦਾ ਕੰਨ ਲਾਹ ਕੇ ਖਾ ਗਿਆ। ਗਧਾ ਕਿਸੇ ਤਰ੍ਹਾਂ ਜਾਨ ਬਚਾ ਕੇ ਉੱਥੋਂ ਭੱਜਾ, ਵਾਪਸ ਆ ਕੇ ਲੂੰਬੜੀ ਨੂੰ ਕਹਿੰਦਾ ਕਿ ਤੂੰ ਤਾਂ ਮੈਨੂੰ ਕਹਿੰਦੀ ਸੀ ਹੁਣ ਮੈਨੂੰ ਜੰਗਲ ਦਾ ਰਾਜਾ ਬਣਾਉਣਾ ਆ, ਜਦ ਮੈਂ ਉਹਦੇ ਕੋਲ ਗਿਆ ਉਹਨੇ ਤਾਂ ਮੇਰੇ ਤੇ ਹਮਲਾ ਕਰ ਦਿੱਤਾ। ਲੂੰਬੜੀ ਉਹਨੂੰ ਕਹਿੰਦੀ, ਭੋਲਿਆ, ਅਸਲ 'ਚ ਉਹਨੇ ਤੇਰਾ ਕੰਨ ਲਾਹਿਆ ਆ, ਉਹਨੇ ਤੇਰੇ ਸਿਰ ਦੇ ਉੱਤੇ ਤਾਜ ਰੱਖਣਾ ਸੀ, ਤੂੰ ਵਾਪਸ ਕਿਉਂ ਮੁੜਿਆ ਆ? ਤੂੰ ਜਾ ਚੱਲ ਜਾ। ਗਧਾ ਉਹਦੀ ਗੱਲਾਂ 'ਚ ਆ ਜਾਂਦਾ ਤੇ ਉਹ ਵਾਪਸ ਚੱਲ ਜਾਂਦਾ। ਜਦ ਉਹ ਵਾਪਸ ਜਾਂਦਾ ਆ, ਸ਼ੇਰ ਭੁੱਖਾ ਸੀ, ਉਹਨੇ ਗਏ ਤੇ ਫੇਰ ਹਮਲਾ ਕਰ ਦਿੱਤਾ। ਜਦ ਉਹਨੇ ਹਮਲਾ ਕੀਤਾ ਤਾਂ ਇਸ ਦੂਜੇ ਹਮਲੇ ਵਿੱਚ ਉਹਦੀ ਪੂਛ ਲੱਥ ਗਈ। ਉਹ ਗਧਾ ਕਿਸੇ ਤਰ੍ਹਾਂ ਜਾਨ ਬਚਾ ਕੇ ਭੱਜਿਆ, ਵਾਪਸ ਫੇਰ ਉਸੇ ਲੂੰਬੜੀ ਕੋਲ ਆਉਂਦਾ, ਆ ਕੇ ਉਹਨੂੰ ਸ਼ਿਕਾਇਤ ਲਾਉਂਦਾ, ਕਹਿੰਦਾ ਕਿ ਤੂੰ ਤਾਂ ਮੈਨੂੰ ਕਹਿੰਦੀ ਸੀ ਹੁਣ ਮੇਰੇ ਸਿਰ ਤੇ ਤਾਜ ਰੱਖਣਾ ਆ, ਕਿ ਉਹ ਤਾਂ ਮੈਨੂੰ ਜਾਨੋਂ ਮਾਰਨ ਲੱਗਾ ਸੀ, ਕਿ ਉਹਨੇ ਤਾਂ ਮੇਰੀ ਪੂਛ ਵੀ ਲਾਹ ਦਿੱਤੀ ਆ ਤੇ ਮੈਂ ਮਸੀਂ ਉੱਥੋਂ ਜਾਨ ਬਚਾ ਕੇ ਆਇਆ। ਲੂੰਬੜੀ ਫੇਰ ਆਪਣੀ ਚਲਾਕੀ ਵਰਤਦੀ ਆ। ਉਹ ਕਹਿੰਦੀ, ਕਮਲਿਆ, ਵਾਪਸ ਕਿਉਂ ਆ ਗਿਆ? ਜਾਂ ਮੁੜ ਜਾ, ਕਿਤੇ ਉਹ ਆਪਣੇ ਇਰਾਦੇ ਨਾ ਬਦਲ ਲਵੇ, ਕਿ ਪੂਛ ਤਾਂ ਉਹਨੇ ਤੇਰੀ ਤਾਂ ਲਾਹੀ ਆ ਕਿ ਜਦੋਂ ਤੈਨੂੰ ਗੱਦੀ ਤੇ ਬੈਠਣਾ ਤੂੰ ਆਰਾਮ ਨਾਲ ਬੈਠ ਸਕੇ, ਤੈਨੂੰ ਕੋਈ ਤੰਗੀ ਨਾ ਹੋਵੇ। ਉਹ ਗਧਾ ਫੇਰ ਉਸ ਲੂੰਬੜੀ ਦੀਆਂ ਗੱਲਾਂ 'ਚ ਆ ਜਾਂਦਾ ਤੇ ਵਾਪਸ ਮੁੜ ਜਾਂਦਾ। ਜਦੋਂ ਤੀਸਰੀ ਵਾਰ ਉਹ ਉੱਤੇ ਜਾਂਦਾ ਤਾਂ ਸ਼ੇਰ ਝਪੱਟਾ ਮਾਰ ਕੇ ਉਹਨੂੰ ਇੱਕੋ ਹੱਲੇ 'ਚ ਮਾਰ ਦਿੰਦਾ। ਹੁਣ ਸ਼ੇਰ ਉਸ ਲੂੰਬੜੀ ਨੂੰ ਆਪਣੇ ਕੋਲ ਬੁਲਾਉਂਦਾ, ਉਹਨੂੰ ਕਹਿੰਦਾ, ਇਹਦਾ ਜਾ ਕੇ ਦਿਲ, ਦਿਮਾਗ, ਗੁਰਦੇ, ਫੇਫੜੇ ਕੱਢ ਕੇ ਮੇਰੇ ਲਈ ਲੈ ਕੇ ਆ। ਉਹ ਲੂੰਬੜੀ ਜਿਹੜੀ ਸੀਗੀ, ਉਹਨੇ ਉਹਦਾ ਦਿਲ, ਦਿਮਾਗ, ਗੁਰਦੇ, ਫੇਫੜੇ ਸਭ ਕੱਢ ਲਏ। ਵਾਪਸ ਜਦੋਂ ਲੈ ਕੇ ਆਉਂਦੀ ਸੀ ਤਾਂ ਉਹਦਾ ਇਰਾਦਾ ਥੋੜ੍ਹਾ ਖਰਾਬ ਹੋ ਗਿਆ ਤੇ ਉਸ ਗਧੇ ਦਾ ਉਹ ਦਿਮਾਗ ਖਾ ਗਈ। ਆ ਕੇ ਉਹਨੇ ਸ਼ੇਰ ਨੂੰ ਕਿਹਾ ਕਿ ਆਹ ਇਹਦਾ ਹੈਗਾ ਦਿਲ, ਆਹ ਹੈਗਾ ਇਹਦਾ ਫੇਫੜੇ ਤੇ ਆਹ ਗੁਰਦੇ। ਹੁਣ ਸ਼ੇਰ ਵੀ ਦੇਖੇ, ਸ਼ੇਰ ਕਹਿੰਦਾ ਕਿ ਇਹਦਾ ਦਿਮਾਗ ਕਿੱਥੇ ਆ? ਉਹ ਲੂੰਬੜੀ ਕਹਿੰਦੀ, ਜੇ ਇਹਦੇ ਕੋਲ ਦਿਮਾਗ ਹੁੰਦਾ ਤਾਂ ਜਦੋਂ ਤੂੰ ਪਹਿਲੀ ਵਾਰ ਹਮਲਾ ਕੀਤਾ ਸੀ, ਇਹ ਕਦੇ ਤੇਰੇ ਕੋਲੋਂ ਮੁੜ ਕੇ ਨਾ ਆਉਂਦਾ। ਤੇ ਇਸ ਕਹਾਣੀ ਤੋਂ ਇੱਕ ਸਭ ਤੋਂ ਜ਼ਰੂਰੀ ਸਿੱਖਿਆ ਮਿਲਦੀ ਆ ਕਿ ਜ਼ਰੂਰੀ ਨਹੀਂ ਹਰੇਕ ਬੰਦਾ ਜਿਹੜਾ ਤੁਹਾਨੂੰ ਬਹੁਤ ਨੇਕ ਸਲਾਹ ਦੇ ਰਿਹਾ ਆ, ਬਹੁਤ ਸੋਹਣੀ ਸਲਾਹ ਦੇ ਰਿਹਾ ਆ, ਉਹ ਤੁਹਾਡਾ ਫਾਇਦਾ ਵੀ ਚਾਹੁੰਦਾ ਹੋਵੇ। ਸੁਣੋ ਸਾਰਿਆਂ ਦੀ, ਸੁਣਨੀ ਵੀ ਚਾਹੀਦੀ ਆ, ਪਰ ਅਖੀਰ ਤੇ ਆਪ ਸਭ ਕੁਛ ਸੋਚ ਵਿਚਾਰ ਕੇ ਆਪਣੇ ਫੈਸਲੇ ਲਓ।